ਹੁਣ ਮੇਰਾ ਸੁਪਨਾ ਮੇਨ ਓਲੰਪਿਕਸ ਦੇ ਵਿੱਚ ਜਾਣ ਦਾ ਕਿ ਮੈਨੂੰ ਪੂਰਾ ਵਰਲਡ ਦੇਖੇ। ਚਲੋ ਫਿਰ ਮੈਰਿਜ ਹੋ ਗਈ ਤਾਂ ਮੈਨੂੰ ਲੱਗਿਆ ਵੀ ਸ਼ਾਇਦ ਮੇਰਾ ਇਹ ਸੁਪਨਾ ਹੁਣ ਨਹੀਂ ਪੂਰਾ ਹੋਏਗਾ।
ਸਰਕਾਰੀ ਟੀਚਰ ਹੋ?
ਸਰ, ਮੈਂ ਪੰਜਾਬੀ ਮਿਸਟਰੈਸ ਹਾਂ ਤੇ ਨਾਲ ਹੀ ਮੈਂ ਸਕੂਲ ਦੀ ਇੰਚਾਰਜ ਵੀ ਹਾਂ।
ਗੁਰਜੀਤ ਕੌਰ ਨੇ ਜੋ ਉਹਨਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ, ਐਥਲੀਟ ਨੇ, ਤਾਂ ਹੁਣੇ-ਹੁਣੇ Nepal ਦੇ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ, ਤਾਂ ਉੱਥੇ ਇਹਨਾਂ ਨੇ 3 ਗੋਲਡ ਮੈਡਲ ਜਿੱਤੇ ਨੇ।
ਸਰ, ਕੰਪੀਟੀਸ਼ਨ ਬਹੁਤ ਟਫ ਸੀ ਇਸ ਵਾਰ। ਐਕਚੁਅਲੀ ਮੈਂ ਜਿਹੜੀ ਮਿਹਨਤ ਸੀ ਬਿਲਕੁਲ ਕਿੱਲ ਕਰਕੇ ਕੀਤੀ ਸੀ। ਮਤਲਬ ਮੈਂ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਦੀ ਤਾਂ ਮੇਰੀ ਬਾਡੀ ਇੱਦਾਂ ਮਤਲਬ ਹੋ ਜਾਂਦੀ ਸੀ ਵੀ ਹੁਣ ਨਹੀਂ ਕਰ ਸਕਦੀ। ਖੇਡਾਂ ਵਤਨ ਪੰਜਾਬ ਦੀਆਂ, ਮੈਂ Nepal ਤੋਂ ਸਰ ਆਈ, ਜਸਟ ਟ੍ਰੇਨ ਤੋਂ ਉਤਰੀ ਤੇ ਨਾਲ ਨਾਲ ਖੇਡਾਂ ਵਤਨ ਪੰਜਾਬ ਦੀਆਂ ਚੱਲ ਰਹੀਆਂ ਸੀ। ਮੈਂ ਉੱਥੇ ਪਾਰਟੀਸਪੇਟ ਕੀਤਾ 800 ਤੇ 1500 ਮੀਟਰ, ਉੱਥੋਂ ਮੇਰਾ ਗੋਲਡ ਹੈ। ਹੁਣ ਡਿਸਟ੍ਰਿਕਟ ਦੀ ਸੰਡੇ ਆ। ਹੁਣ ਜਿੱਦਾਂ ਮੈਂ ਸੁਬਾਹ ਅਰਲੀ ਉੱਠਣਾ, 5 ਵਜੇ ਆਪਣਾ ਸਾਰਾ ਕੰਮ ਸੁਬਾਹ ਉੱਠ ਕੇ ਸਰ ਕਰ ਦਿੰਦੀ ਹਾਂ, ਫਿਰ ਗਰਾਊਂਡ ਆਏ ਨੇ, ਗਰਾਊਂਡ ਤੋਂ ਮੈਂ 9 ਵਜੇ ਘਰ ਜਾਂਦੀ ਹਾਂ ਰਾਤ ਨੂੰ ਜੀ। ਫਿਰ ਜਾ ਕੇ ਬੱਚਿਆਂ ਨੂੰ ਸਟੱਡੀ ਵੀ ਕਰਵਾਉਣੀ ਹੁੰਦੀ ਹੈ। ਤੇ ਐਕਚੁਅਲੀ ਸਰ, ਮੇਰੇ ਡੈਡ ਨੇ ਸਾਨੂੰ ਸ਼ੁਰੂ ਤੋਂ ਇੱਕ ਚੀਜ਼ ਸਿਖਾਈ ਹੈ ਕਿ ਬੇਟਾ ਹਾਰਨਾ ਨਹੀਂ ਲਾਈਫ 'ਚ ਕਦੇ।
ਕਿਹੜੀ ਕੈਟਾਗਰੀ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ?
ਸਰ, ਮੈਂ 35 ਪਲੱਸ ਦੇ ਵਿੱਚ ਪਾਰਟੀਸਪੇਟ ਕੀਤਾ।
ਕਾਫੀ ਮੈਡਲ ਨੇ, ਕਿੱਥੇ ਕਿੱਥੇ ਮੈਡਲ ਜਿੱਤੇ ਨੇ?
ਸਰ, ਮੈਂ ਇੱਕ ਸਾਲ ਦੇ ਵਿੱਚ 17 ਮੈਡਲ ਜਿੱਤ ਚੁੱਕੀ। ਮੈਨੂੰ ਆਪਣੇ ਹਸਬੈਂਡ ਦੀ ਫੁੱਲ ਸਪੋਰਟ ਹੈ। ਉਹ ਮੈਨੂੰ ਕਹਿੰਦੇ ਤੂੰ ਗੇਮ ਕਰ, ਜਿੱਥੇ ਵੀ ਜਾਣਾ ਤੂੰ ਜਾ, ਮੈਂ ਤੇਰੇ ਨਾਲ ਆ।
ਤਾਂ ਤੁਹਾਨੂੰ ਇੱਕ ਅੱਜ ਗੁਰਜੀਤ ਕੌਰ ਨੇ ਜੋ ਉਹਨਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ, ਐਥਲੀਟ ਨੇ, ਤਾਂ ਹੁਣੇ-ਹੁਣੇ Nepal ਦੇ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿੱਪ ਹੋਈ ਸੀ, ਤਾਂ ਉੱਥੇ ਇਹਨਾਂ ਨੇ 3 ਗੋਲਡ ਮੈਡਲ ਜਿੱਤੇ ਨੇ। ਤਾਂ ਗੱਲਬਾਤ ਵੀ ਕਰਾਂਗੇ ਕਿ ਕਦੋਂ ਖੇਡਾਂ ਦੇ ਨਾਲ ਸਫ਼ਰ ਸ਼ੁਰੂ ਹੁੰਦਾ। ਤਾਂ ਨੈਸ਼ਨਲ ਲੈਵਲ ਦੇ ਕਬੱਡੀ ਦੇ ਪਲੇਅਰ ਵੀ ਰਹੇ ਨੇ, ਕਿਸੇ ਸਮੇਂ ਕਬੱਡੀ ਦੇ ਗਰਾਊਂਡ ਦੇ ਵਿੱਚ ਵੀ ਧੂੜਾਂ ਪੱਟਦੇ ਰਹੇ ਨੇ, ਤਾਂ ਅੱਜ ਹੁਣ ਐਥਲੀਟ ਨੇ, ਤਾਂ 3 ਗੋਲਡ ਮੈਡਲ ਜਿੱਤੇ ਨੇ ਇਹਨਾਂ ਨੇ, ਤਾਂ ਪੂਰੇ ਇਲਾਕੇ ਦਾ ਨਾਮ ਵੀ ਪੂਰੀ ਦੁਨੀਆ ਦੇ ਵਿੱਚ ਚਮਕਾਇਆ, ਇੰਟਰਨੈਸ਼ਨਲ ਲੈਵਲ ਤੇ ਲੈ ਕੇ ਗਏ ਨੇ। ਗੱਲਬਾਤ ਕਰਦੇ ਹਾਂ ਕਿ ਕਿਹੜੇ-ਕਿਹੜੇ ਮੁਕਾਬਲੇ ਉੱਥੇ ਹੋਏ ਸੀ। ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੁਹਾਨੂੰ।
ਹਾਂਜੀ, thank you sir.
ਆਪਾਂ ਚੱਲਦੇ ਨਾਲ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਹੁਣ ਮੁਕਾਬਲਾ ਹੋਇਆ ਸੀ ਇਹ Nepal ਦੇ ਵਿੱਚ, ਕਿੰਨੇ ਕੁ ਮੁਲਕਾਂ ਦੀਆਂ ਟੀਮਾਂ ਉੱਥੇ ਆਈਆਂ?
ਸਰ, ਇਹਦੇ ਵਿੱਚ ਕਾਫੀ ਮੁਲਕਾਂ ਦੀਆਂ ਟੀਮਾਂ ਸੀ, ਭਾਰਤ, Nepal, ਭੂਟਾਨ, ਸ਼੍ਰੀਲੰਕਾ ਤੇ ਹੋਰ ਵੀ ਕਾਫੀ ਦੇਸ਼ਾਂ ਨੇ ਜਿਹੜਾ ਹਿੱਸਾ ਲਿਆ ਸੀ।
ਜੀ।
ਹਾਂਜੀ।
ਤੁਸੀਂ ਕਿਹੜੇ ਕਿਹੜੇ ਕੈਟਾਗਰੀ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ?
ਸਰ, ਮੈਂ 35 ਪਲੱਸ ਦੇ ਵਿੱਚ ਪਾਰਟੀਸਪੇਟ ਕੀਤਾ, 35 ਟੂ 40, ਤੇ ਇਹਦੇ ਵਿੱਚ ਮੈਂ ਤਿੰਨ ਇਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ, 100 ਮੀਟਰ, 800 ਮੀਟਰ ਐਂਡ 5 ਕਿਲੋਮੀਟਰ।
ਕਿੰਨਾ ਕੁ ਟਫ ਸੀ ਮੁਕਾਬਲਾ? ਕਿਉਂਕਿ ਜਦੋਂ ਬਾਹਰਲੇ ਮੁਲਕਾਂ ਦੀਆਂ ਟੀਮਾਂ ਹੁੰਦੀਆਂ ਨੇ, ਉਹਨਾਂ ਨੇ ਬਹੁਤ ਜ਼ਿਆਦਾ ਤਿਆਰੀ ਕੀਤੀ ਹੁੰਦੀ ਆ, ਤਾਂ ਅਜਿਹੇ ਦੇ ਵਿੱਚ ਕਿੰਨਾ ਕੁ ਟਫ ਕੰਪੀਟੀਸ਼ਨ ਸੀ ਤੁਹਾਡੇ ਲਈ?
ਸਰ, ਕੰਪੀਟੀਸ਼ਨ ਬਹੁਤ ਟਫ ਸੀ ਇਸ ਵਾਰ। ਐਕਚੁਅਲੀ ਮੈਂ ਜਿਹੜੀ ਮਿਹਨਤ ਸੀ ਬਿਲਕੁਲ ਕਿੱਲ ਕਰਕੇ ਕੀਤੀ ਸੀ। ਮਤਲਬ ਮੈਂ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਦੀ ਤਾਂ ਮੇਰੀ ਬਾਡੀ ਇੱਦਾਂ ਮਤਲਬ ਹੋ ਜਾਂਦੀ ਸੀ ਵੀ ਹੁਣ ਨਹੀਂ ਕਰ ਸਕਦੀ। ਸਾਡੇ ਕੋਚ ਸਾਹਿਬ ਬੜੇ ਅੱਛੇ ਆ, ਅਰੁਣ ਸਰ, ਸਰ, ਮੈਂ ਜਿੱਦਾਂ ਰੈਪੀਟੀਸ਼ਨ ਲਗਾ ਲੈਣੀ ਆ, 10 ਲਗਾ ਲੈਣੀ ਆ, ਮੈਂ ਕਹਿ ਦੇਣਾ ਵੀ ਸਰ ਹੁਣ ਤਾਂ ਨਹੀਂ ਮੇਰੇ 'ਚ ਰਹੀ ਹਿੰਮਤ। ਨਹੀਂ, ਉਹਨਾਂ ਨੇ ਕਹਿਣਾ ਨਹੀਂ ਮੈਡਮ, ਲਾਸਟ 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 ਕਰਦੇ 15-20 ਤੱਕ ਲੈ ਜਾਂਦੇ ਆ। ਸਰ, ਬਹੁਤ ਮਤਲਬ ਮੈਂ ਕੀਤਾ ਸੀ, ਮੈਂ ਸੋਚਿਆ ਸੀ ਮੈਂ ਗੋਲਡ ਲੈ ਕੇ ਆਉਣਾ ਇਸ ਵਾਰ।
ਪੱਕਾ ਮੱਥ ਕੇ ਚੱਲੇ ਸੀ?
ਪੱਕਾ, ਮੈਂ ਕਿਹਾ ਗੋਲਡ ਹੀ ਲੈਣਾ ਬਸ, ਸਿਲਵਰ ਵੀ ਨਹੀਂ ਮੈਨੂੰ ਚਾਹੀਦਾ।
ਜਿਸ ਤਰ੍ਹਾਂ ਪਹਿਲਾਂ ਤੁਸੀਂ ਦੱਸਿਆ ਕਿ ਕਬੱਡੀ ਦੇ ਵੀ ਤੁਸੀਂ ਪਲੇਅਰ ਰਹੇ ਹੋ, ਕਬੱਡੀ ਵੀ ਖੇਡਦੇ ਰਹੇ ਹੋ, ਗਰਾਊਂਡਾਂ ਦੇ ਵਿੱਚ ਧੂੜਾਂ ਪੱਟਦੇ ਰਹੇ ਹੋ। ਕਦੋਂ ਕਬੱਡੀ ਦਾ ਸਫ਼ਰ ਵੀ ਆਰੰਭ ਕੀਤਾ, ਫਿਰ ਕਦੋਂ ਉਸ ਗੇਮ ਨੂੰ ਵੀ ਛੱਡਣਾ ਪਿਆ?
ਸਰ, ਮੈਂ ਸਕੂਲ ਟਾਈਮ ਕੀਤੀ ਕਬੱਡੀ, ਕਾਲਜ ਟਾਈਮ ਵੀ ਕੀਤੀ ਹੈ, ਐਥਲੈਟਿਕਸ ਵੀ ਕੀਤੀ। ਚਲੋ ਫਿਰ ਮੈਰਿਜ ਹੋ ਗਈ ਤਾਂ ਮੈਨੂੰ ਲੱਗਿਆ ਵੀ ਸ਼ਾਇਦ ਮੇਰਾ ਇਹ ਸੁਪਨਾ ਹੁਣ ਨਹੀਂ ਪੂਰਾ ਹੋਏਗਾ। ਤਾਂ ਸਰ, ਪਰ ਹੁਣ ਮੈਰਿਜ ਤੋਂ ਬਾਅਦ ਹੁਣ ਬੱਚੇ ਵੱਡੇ ਹੋ ਗਏ ਤੇ ਹੁਣ ਖੇਡਣ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗ ਰਿਹਾ ਕਿ ਮੇਰੇ ਉਹ ਦਿਨ ਜੋ ਬਚਪਨ ਵਾਲੇ ਸੀ ਉਹ ਵਾਪਿਸ ਆ ਗਏ।
ਉਹ ਜਿਹੜੀ ਬਚਪਨ ਵਾਲੇ ਦਿਨ ਮਹਿਸੂਸ ਹੋਣ ਲੱਗੇ ਜਦੋਂ ਗਰਾਊਂਡ ਦੇ ਵਿੱਚ ਗਏ ਤੁਸੀਂ ਦੁਬਾਰਾ?
ਹਾਂਜੀ, ਬਿਲਕੁਲ ਉਹੀ ਫੀਲਿੰਗ ਆਉਣ ਲੱਗ ਗਈ। ਹੁਣ ਮੈਨੂੰ ਇਹੀ ਲੱਗਦਾ ਕਿ ਮੈਨੂੰ ਲੱਗਦਾ ਹੀ ਨਹੀਂ ਮੈਂ ਉਹੀ ਟਾਈਮ ਆਪਣਾ ਸਕੂਲ ਟਾਈਮ, ਕਾਲਜ ਟਾਈਮ, ਮਤਲਬ ਉਹੀ ਸਪੈਂਡ ਕਰ ਰਹੀ ਹਾਂ ਆਪਣਾ ਟਾਈਮ।
ਨਾਲ ਨਾਲ ਜੌਬ ਵੀ ਕਰਦੇ ਹੋ, ਸਰਕਾਰੀ ਟੀਚਰ ਹੋ?
ਹਾਂਜੀ।
ਕਿਸ ਸਬਜੈਕਟ ਦੇ ਵਿੱਚ?
ਸਰ, ਮੈਂ ਪੰਜਾਬੀ ਮਿਸਟਰੈਸ ਆ ਤੇ ਨਾਲ ਹੀ ਮੈਂ ਸਕੂਲ ਦੀ ਇੰਚਾਰਜ ਵੀ ਹਾਂ।
ਓਕੇ।
ਤੇ ਹਾਂਜੀ, ਪੂਰਾ ਸਕੂਲ ਦੀ ਜ਼ਿੰਮੇਵਾਰੀ ਵੀ ਹੈ ਤੇ ਗੇਮਜ਼ ਨੂੰ ਵੀ ਟਾਈਮ ਦੇਣਾ ਪੈਂਦਾ, ਬੱਚਿਆਂ ਨੂੰ ਵੀ ਦੇਣਾ ਪੈਂਦਾ, ਮਤਲਬ ਸਾਰਾ ਕੁਝ ਨਾਲ ਨਾਲ ਹੀ ਕਰਨਾ ਪੈਂਦਾ ਜੀ।
ਨਹੀਂ, ਜਦੋਂ ਇੱਕ ਸਰਕਾਰੀ ਟੀਚਰ ਲੱਗ ਜਾਂਦਾ ਕੋਈ, ਤਾਂ ਫਿਰ ਉਹਨੂੰ ਐਂ ਲੱਗਦਾ ਵੀ ਕਿ ਮੇਰਾ ਤਾਂ ਮੁਕਾਮ ਜਿਹੜਾ ਹਾਸਲ ਕਰ ਲਿਆ, ਮੈਨੂੰ ਨੌਕਰੀ ਚਾਹੀਦੀ ਸੀ, ਮੇਰਾ ਹੁਣ ਅੱਗੇ ਵੀ ਭਵਿੱਖ ਸੈੱਟ ਹੋ ਗਿਆ। ਤੁਹਾਨੂੰ ਨਹੀਂ ਲੱਗਿਆ ਵੀ ਬਸ ਹੁਣ ਤਾਂ ਠੀਕ ਆ, ਬਿਲਕੁਲ ਹੈੱਡ ਟੀਚਰ ਵੀ ਲੱਗ ਗਿਆ ਹੁਣ ਤਾਂ?
ਨਹੀਂ ਸਰ, ਮੈਂ ਆਪਣੇ ਆਪ ਨੂੰ ਕਦੇ ਪੂਰਾ ਨਹੀਂ ਸਮਝਿਆ ਮੈਂ ਪੂਰੀ ਹੋ ਗਈ। ਮਤਲਬ ਮੇਰੇ ਸੁਪਨੇ ਬਹੁਤ ਵੱਡੇ ਆ। ਹੁਣ ਮੇਰਾ ਸੁਪਨਾ ਮੇਨ ਓਲੰਪਿਕਸ ਦੇ ਵਿੱਚ ਜਾਣ ਦਾ ਕਿ ਮੈਨੂੰ ਪੂਰਾ ਵਰਲਡ ਦੇਖੇ ਤੇ ਮੈਂ ਆਪਣੇ ਇੰਡੀਆ ਦੇ ਲਈ ਉੱਥੋਂ ਵੀ ਗੋਲਡ ਲੈ ਕੇ ਆਵਾਂ, ਤੇ ਮੈਂ ਕਰਨਾ, ਪੱਕਾ ਕਰਨਾ ਤੇ ਹੋਵੇਗਾ।
ਓਕੇ। ਸੋਚ ਲਿਆ ਪੱਕਾ?
ਸੋਚ ਲਿਆ, ਪੱਕਾ ਹੋਵੇਗਾ, ਹਾਂਜੀ।
ਸਮਾਂ ਕਿਵੇਂ ਕੱਢਦੇ ਹੋ? ਕਿਉਂਕਿ ਸਰਕਾਰੀ ਜੌਬ ਆ ਤਾਂ ਉਹ ਜੌਬ ਨੂੰ ਵੀ ਪੂਰਾ ਸਮਾਂ ਦੇਣਾ ਪੈਂਦਾ, ਤਾਂ ਖੇਡ ਵੀ ਸਮਾਂ ਭਾਲਦੀ ਹੈ, ਮਿਹਨਤ ਭਾਲਦੀ ਆ। ਜੇਕਰ ਗਰਾਊਂਡ ਦੇ ਵਿੱਚ ਮਿਹਨਤ ਕਰਦਾ ਕੋਈ ਖਿਡਾਰੀ ਤਾਂ ਹੀ ਮੁਕਾਮ ਹਾਸਲ ਕਰਦਾ, ਤਾਂ ਹੀ ਗੋਲਡ ਮੈਡਲ ਜਿੱਤਦਾ, ਤਾਂ ਹੀ ਓਲੰਪਿਕ ਤੱਕ ਜਾ ਸਕਦਾ।
ਸਰ ਦੇਖੋ, ਸਮਾਂ ਕੱਢਣਾ ਪੈਂਦਾ। ਮੇਰਾ ਰੂਟੀਨ ਸੁਬਾਹ ਹੁਣ ਜਿੱਦਾਂ ਮੈਂ ਸੁਬਾਹ ਅਰਲੀ ਉੱਠਣਾ, 5 ਵਜੇ ਆਪਣਾ ਸਾਰਾ ਕੰਮ ਸੁਬਾਹ ਉੱਠ ਕੇ ਸਰ ਕਰ ਦਿੰਦੀ ਹਾਂ, ਮਤਲਬ ਸਾਰਾ ਪੂਰੇ ਦਿਨ ਦਾ ਕੰਮ, ਫਿਰ ਸਕੂਲ ਜਾਣਾ, ਆ ਕੇ ਮੇਰੀ ਹਾਰਡਲੀ ਅੱਧਾ ਘੰਟਾ ਮੈਂ ਰੈਸਟ ਕਰਦੀ ਹਾਂ, ਫਿਰ ਗਰਾਊਂਡ ਆਏ ਨੇ, ਗਰਾਊਂਡ ਤੋਂ ਮੈਂ 9 ਵਜੇ ਘਰ ਜਾਂਦੀ ਹਾਂ ਰਾਤ ਨੂੰ ਜੀ।
ਓਕੇ। ਅੱਛਾ, ਉਰੇ ਪ੍ਰੈਕਟਿਸ ਕਰਦੇ ਹੋ ਸੀ ਗਰਾਊਂਡ?
ਇੱਥੇ ਪ੍ਰੈਕਟਿਸ, ਹਾਂਜੀ। ਫਿਰ ਜਾ ਕੇ ਬੱਚਿਆਂ ਨੂੰ ਸਟੱਡੀ ਵੀ ਕਰਵਾਉਣੀ ਹੁੰਦੀ ਹੈ।
ਓਕੇ।
ਬੱਚਿਆਂ ਨੂੰ ਸਟੱਡੀ ਕਰਵਾ ਕੇ ਫਿਰ ਸੌਂ ਕੇ ਫਿਰ ਉਹੀ ਰੂਟੀਨ ਸ਼ੁਰੂ। ਮਤਲਬ ਮੇਰੇ ਕੋਲੇ 1 ਮਿੰਟ ਦਾ ਵੀ ਟਾਈਮ ਨਹੀਂ ਹੈ, ਬਸ ਸਾਰਾ ਦਿਨ ਬਿਜ਼ੀ ਲਾਈਫ ਹੈ ਪੂਰੀ।
ਸਾਰਾ ਆਪਣੀ ਲਾਈਫ ਤੇ ਦੇ ਰਹੇ ਹੋ, ਗਰਾਊਂਡ ਤੇ ਜਾਂ ਆਪਦੇ ਪਰਿਵਾਰ ਤੇ ਜਾਂ ਫਿਰ ਨੌਕਰੀ ਤੇ?
ਹਾਂਜੀ ਹਾਂਜੀ, ਬਸ ਮੈਂ ਨੌਕਰੀ ਲਈ ਵੀ ਇਹ ਹੁੰਦਾ ਮੈਨੂੰ ਪੂਰਾ ਵੀ ਕਿਸੇ ਚੀਜ਼ ਦੀ ਕਮੀ ਨਾ ਰਹੇ, ਕਿਉਂਕਿ
ਨੌਕਰੀ ਕਦੋਂ ਮਿਲਦੀ ਹੈ ਤੁਹਾਨੂੰ ਟੀਚਰ ਦੀ, ਫਿਰ ਕਦੋਂ ਜੁਆਇਨ ਕਰਦੇ ਹੋ ਤੁਸੀਂ, ਕਿਹੜੇ ਸਾਲ 'ਚ?
ਸਰ, ਮੈਂ 2014 ਦੇ ਵਿੱਚ ਜੁਆਇਨ ਕੀਤਾ।
ਓਕੇ।
ਹਾਂਜੀ, ਪਹਿਲਾਂ ਮਾਨਸਾ ਡਿਸਟ੍ਰਿਕਟ ਤੋਂ, ਫਿਰ ਮੋਹਾਲੀ ਡਿਸਟ੍ਰਿਕਟ ਸ਼ਿਫਟ ਹੋਇਆ ਸੀ 2016 ਦੇ ਵਿੱਚ।
ਰਹਿਣ ਵਾਲੇ ਕਿੱਥੇ ਦੇ ਹੋ?
ਸਰ, ਮਾਨਸਾ।
ਮਾਨਸਾ ਏਰੀਏ 'ਚ ਰਹਿਣ ਵਾਲੇ।
ਹਾਂਜੀ, ਤੇ ਐਕਚੁਅਲੀ ਸਰ ਮੇਰੇ ਡੈਡ ਨੇ ਸਾਨੂੰ ਸ਼ੁਰੂ ਤੋਂ ਇੱਕ ਚੀਜ਼ ਸਿਖਾਈ ਹੈ ਕਿ ਬੇਟਾ ਹਾਰਨਾ ਨਹੀਂ ਲਾਈਫ 'ਚ ਕਦੇ।
ਉਹ ਮੈਨੂੰ ਹੁਣ ਵੀ ਕਹਿੰਦੇ, ਮਤਲਬ ਸਕੂਲ ਦੇ ਵਿੱਚ ਮੈਨੂੰ ਕਹਿੰਦੇ ਰਹਿੰਦੇ, ਬੇਟਾ ਕਦੇ ਵਿਹਲੇ ਨਹੀਂ ਰਹਿਣਾ, ਬਸ ਤੁਸੀਂ ਵਿਹਲੇ ਨਹੀਂ ਰਹਿਣਾ, ਮਿਹਨਤ ਕਰਦੇ ਰਹਿਣਾ।
ਓਕੇ।
ਮੈਨੂੰ ਇਹੀ ਲੱਗਦਾ ਵੀ ਮੇਰੇ ਜਿਹੜੇ ਮਾਡਲ ਨੇ, ਮੇਰੇ ਡੈਡ ਨੇ, ਉਹ ਵੀ ਨਹੀਂ ਅੱਕਦੇ ਥੱਕਦੇ ਕੰਮ ਕਰਦੇ, ਅਤੇ ਇੱਦਾਂ ਹੀ ਮੇਰਾ ਸਰ, ਮੈਂ ਕਦੇ ਥੱਕਦੀ ਨਹੀਂ ਕੰਮ ਕਰਦੀ, ਕੁਛ ਵੀ ਕਰਦੀ ਮੈਂ ਥੱਕਦੀ ਨਹੀਂ।
ਹੂੰ। ਓਕੇ। ਤੇ ਸਭ ਤੋਂ ਪਹਿਲਾਂ ਗੋਲਡ ਮੈਡਲ ਕਦੋਂ ਜਿੱਤਿਆ ਸੀ, ਜੋ ਉਦੋਂ ਕਿਸ ਗੇਮ ਦੇ ਵਿੱਚ ਜਿੱਤਿਆ ਤੁਸੀਂ?
ਸਭ ਤੋਂ ਪਹਿਲਾਂ ਸਰ ਮੇਰਾ ਗੋਲਡ ਸਟੇਟ ਲੈਵਲ 'ਤੇ, ਮੇਰੇ 2 ਗੋਲਡ 100 ਮੀਟਰ ਅਤੇ 200 ਮੀਟਰ ਦੇ ਵਿੱਚ ਆਏ। ਮੈਨੂੰ ਉਸ ਤੋਂ ਮਤਲਬ ਥੋੜ੍ਹਾ ਹੌਸਲਾ ਮਿਲਿਆ। ਐਕਚੁਅਲੀ ਮੇਰੀ ਸ਼ੁਰੂਆਤ ਹੋਈ ਮੇਰੇ ਨਾ ਪ੍ਰਾਇਮਰੀ ਸਕੂਲਾਂ ਨਾਲ ਬੱਲੋ ਮਹਿਰਾ, ਉੱਥੇ ਮੈਂ ਕਬੱਡੀ ਦੀ ਟੀਮ ਬੱਚਿਆਂ ਦੀ ਆਈ ਅਤੇ ਮੈਂ ਉਹਨਾਂ ਨੂੰ ਤਿਆਰੀ ਕਰਵਾ ਰਹੀ ਸੀ, ਉਹਨਾਂ ਨਾਲ ਮੈਂ ਕਬੱਡੀ ਖੇਡਣੀ ਸ਼ੁਰੂ ਕੀਤੀ।
ਓਕੇ।
ਅਤੇ ਮੈਨੂੰ ਉੱਥੇ ਮੈਡਮ ਨੇ ਪ੍ਰਾਇਮਰੀ ਸਕੂਲ 'ਚ ਰੇਖਾ ਮੈਮ, ਉਹ ਮੈਨੂੰ ਕਹਿੰਦੇ, ਮੈਮ ਤੁਸੀਂ ਤਾਂ ਬੜਾ ਅੱਛਾ ਖੇਡਦੇ ਹੋ, ਤੁਸੀਂ ਸ਼ੁਰੂ ਕਰੋ। ਮੈਂ ਕਿਹਾ ਇਸ ਏਜ ਦੇ ਵਿੱਚ ਆ ਕੇ ਤਾਂ ਕਿੱਦਾਂ ਸ਼ੁਰੂ ਹੋਏਗਾ? ਕਹਿੰਦੇ ਨਹੀਂ ਮੈਮ, ਇੱਕ ਹੈ ਮਾਸਟਰ ਐਥਲੀਟ, ਤੁਸੀਂ ਉਹਦੇ ਵਿੱਚ ਪਾਰਟੀਸਪੇਟ ਕਰੋ।
ਹੂੰ।
ਚਲੋ ਮੈਂ ਜਾਣਕਾਰੀ ਲਈ ਅਤੇ ਮੈਂ ਅੱਗੇ ਮਤਲਬ ਕੀਤਾ ਆਪਣਾ ਸਫ਼ਰ ਸ਼ੁਰੂ, ਤਾਂ ਮੈਨੂੰ ਵਧੀਆ ਲੱਗਿਆ। ਹੁਣ ਤਾਂ ਸਰ ਮੇਰੀ ਪ੍ਰੈਕਟਿਸ ਮਤਲਬ ਪੂਰੀ ਚੱਲਦੀ ਐ ਅਤੇ ਓਲੰਪਿਕਸ ਦੇ ਵਿੱਚ ਜਾਣਾ ਬਸ।
ਕਿੰਨੇ ਘੰਟੇ ਦਿੰਦੇ ਹੋ ਰੋਜ਼ ਇਸ ਗੇਮ ਨੂੰ?
ਸਰ ਮੇਰੇ 2.5 ਤੋਂ 3 ਘੰਟੇ ਮੈਂ ਡੇਲੀ ਦਿੰਦੀ ਹਾਂ, ਪ੍ਰੈਕਟਿਸ ਕਰਦੀ ਹਾਂ, ਈਵਨਿੰਗ ਟਾਈਮ ਦਿੰਦੀ ਹਾਂ।
ਈਵਨਿੰਗ ਟਾਈਮ ਨੂੰ?
ਮੈਨੂੰ ਹੁੰਦਾ ਵੀ ਮਾਰਨਿੰਗ ਟਾਈਮ ਵੀ ਦੇਵਾਂ, ਥੋੜ੍ਹਾ ਨਿਕਲਦਾ ਨਹੀਂ ਟਾਈਮ, ਅਤੇ ਮੈਂ ਸੋਚਿਆ ਕੋਸ਼ਿਸ਼ ਕਰਾਂਗੀ ਮਾਰਨਿੰਗ ਟਾਈਮ ਵੀ ਨਿਕਲੇ।
ਉਹ ਕੋਚ ਵੀ ਰੱਖੇ ਹੋਏ ਨੇ ਨਾਲ ਉਹ ਜਿਹੜੇ ਤੁਹਾਨੂੰ ਟ੍ਰੇਨ ਕਰਦੇ ਨੇ?
ਹਾਂਜੀ ਸਰ, ਸਾਡੇ ਕੋਚ ਸਾਹਿਬ ਨੇ ਬਿਲਕੁਲ ਫ੍ਰੀ ਆਫ ਕੋਸਟ ਸਾਨੂੰ ਮਤਲਬ ਕੋਚਿੰਗ ਦਿੰਦੇ ਨੇ। ਉਹ ਸਰਕਾਰੀ ਨੇ, ਪ੍ਰਾਈਵੇਟ, ਬੜੀ ਮਤਲਬ ਮਿਹਨਤ ਕਰਵਾਉਂਦੇ ਆ ਸਾਨੂੰ, ਅਤੇ ਉਹਨਾਂ ਦੇ ਸਦਕਾ ਹੀ ਅਸੀਂ ਅੱਜ ਇੱਥੇ ਤੱਕ ਪਹੁੰਚੇ ਜੀ।
ਆਪਣੇ ਬੱਚਿਆਂ ਨੂੰ ਵੀ ਇਸ ਖੇਡ ਦੇ ਨਾਲ ਜੋੜ ਰਹੇ ਹੋ ਕਿਸੇ ਖੇਡ ਦੇ ਨਾਲ? ਕਿਉਂਕਿ ਕੋਈ ਵੀ ਹੁੰਦਾ ਖਿਡਾਰੀ ਤਾਂ ਆਪਣੇ ਬੱਚਿਆਂ ਨੂੰ ਵੀ ਨਾਲ ਦੀ ਨਾਲ ਗੇਮ ਵੱਲ ਜੋੜ ਲੈਂਦਾ ਵੀ ਹਾਂ ਤੁਸੀਂ ਵੀ ਗੇਮ ਵੱਲ ਆਓ, ਗੇਮ ਵੱਲ ਭਵਿੱਖ ਵੀ ਹੈ ਬਹੁਤ ਜ਼ਿਆਦਾ, ਥੋੜ੍ਹਾ ਸਿਕਿਉਰ ਹੋ ਜਾਂਦਾ।
ਹਾਂਜੀ ਸਰ, ਮੇਰਾ ਬੇਟਾ ਬਹੁਤ ਇੰਟਰਸਟ ਲੈਂਦਾ ਇਹਦੇ ਵਿੱਚ, ਮੇਰੇ ਨਾਲ ਗਰਾਊਂਡ ਦੇ ਵਿੱਚ ਆਉਂਦਾ, ਮੈਂ ਇਹਨੂੰ ਆਪਣੇ ਨਾਲ ਪ੍ਰੈਕਟਿਸ ਕਰਵਾਉਂਦੀ ਹਾਂ ਗਰਾਊਂਡ ਦੇ ਵਿੱਚ। ਉਹ ਵੀ ਮੇਰੇ ਨਾਲ Nepal ਗਿਆ ਸੀ, ਉਹ ਵੀ ਮੈਡਲ ਲੈ ਕੇ ਆਇਆ ਉੱਥੋਂ, ਗੋਲਡ ਮੈਡਲ ਲੈ ਕੇ ਆਇਆ।
ਓਕੇ।
ਅਤੇ ਬੇਟੇ ਨੂੰ ਪੂਰਾ ਵੀ ਮੰਮਾ ਮੈਨੂੰ ਕਹਿ ਰਿਹਾ, ਮੰਮਾ ਤੁਹਾਡੇ ਤਾਂ 16-17 ਮੈਡਲ ਹੋ ਗਏ, ਮੇਰੇ ਤਾਂ ਹਜੇ ਥੋੜ੍ਹੇ ਆਏ। ਮੈਂ ਕਿਹਾ ਬੇਟਾ ਕੋਈ ਨਾ, ਤੁਸੀਂ ਲੈਣੇ ਅਜੇ ਮੈਡਲ ਬਹੁਤ ਲੈਣੇ ਆ, ਕੋਈ ਨਾ ਇੱਦਾਂ ਹੀ ਲੈਂਦੇ ਰਹਿਣਾ ਮੈਡਲ।
ਤੇ ਜਦੋਂ ਉੱਥੇ ਗੋਲਡ ਮੈਡਲ ਜਿੱਤੇ, 3 ਗੋਲਡ ਮੈਡਲ ਹਾਸਲ ਕਰ ਲਏ ਤੁਸੀਂ ਨੇ, ਤਾਂ ਸਭ ਤੋਂ ਪਹਿਲਾਂ ਫੋਨ ਕਿਹਨੂੰ ਕੀਤਾ ਸੀ?
ਸਭ ਤੋਂ ਪਹਿਲਾਂ ਫੋਨ ਮੈਂ ਹਸਬੈਂਡ ਨੂੰ ਕੀਤਾ ਸੀ।
ਓਕੇ।
ਹਾਂਜੀ, ਸਭ ਤੋਂ ਪਹਿਲਾਂ ਫੋਨ ਮੇਰਾ ਹਸਬੈਂਡ ਨੂੰ ਗਿਆ ਕਿ ਮੈਂ ਮੈਡਲ ਜਿੱਤੇ। ਫਿਰ ਮੇਰਾ ਐਕਚੁਅਲੀ ਜੇ ਮੈਂ ਕੋਈ ਵੀ ਕਾਮਯਾਬੀ ਹਾਸਲ ਕਰਦੀ ਹਾਂ, ਵੈਸੇ ਮੈਂ ਡੈਡ ਨੂੰ ਫੋਨ ਕਰਦੀ ਹੁੰਦੀ ਹਾਂ ਵੀ ਡੈਡ ਮੈਂ ਇੱਦਾਂ ਕੀਤਾ, ਪਰ ਮੇਰਾ ਹਸਬੈਂਡ ਕਾਫੀ ਇੰਟਰਸਟ ਲੈ ਰਹੇ ਸੀ, ਤਾਂ ਮੈਂ ਸਭ ਤੋਂ ਪਹਿਲਾਂ ਫੋਨ ਕੀਤਾ ਉਹਨਾਂ ਨੂੰ।
ਓਲੰਪਿਕ ਦੇ ਕਦੋਂ ਹੋਣ ਜਾ ਰਹੇ ਨੇ ਹੁਣ ਮੈਚ ਜਿਹੜੇ ਤੁਹਾਡੇ ਇਸ ਕੈਟਾਗਰੀ ਦੇ ਹੈ ਨੇ ਐਥਲੀਟ ਵਾਲਿਆਂ ਦੇ?
ਸਰ ਓਲੰਪਿਕਸ ਹੁਣ ਹੋ ਕੇ ਹਟਿਆ, ਹੁਣ 2 ਸਾਲ ਬਾਅਦ ਹੋਣਾ। ਹੁਣ ਮੈਂ 2 ਸਾਲ ਪੂਰੀ ਮਿਹਨਤ ਕਰਨੀ ਹੈ ਮਤਲਬ, ਅਤੇ ਓਲੰਪਿਕਸ ਦੇ ਵਿੱਚ ਜਾਣਾ ਹੀ ਹੈ।
ਹੋਰ ਵੀ ਸੀ ਇੰਡੀਆ ਦੇ ਖਿਡਾਰੀ ਜਾਂ ਤੁਸੀਂ ਇਕਲੌਤੇ ਖਿਡਾਰੀ ਸੀ ਜਿਹੜੇ ਪਾਰਟੀਸਪੇਟ ਕੀਤੇ ਸੀ?
ਨਹੀਂ ਸਰ, ਹੋਰ ਵੀ ਸੀ ਖਿਡਾਰੀ, ਪੰਜਾਬ ਤੋਂ ਗਏ ਸੀ ਸਾਡੇ ਨਾਲ, ਹੋਰ ਵੀ ਖਿਡਾਰੀ ਹੈਗੇ ਸੀ ਸਾਡੇ ਨਾਲ। ਅਤੇ ਹੁਣ ਮੈਂ ਖੇਡਾਂ ਵਤਨ ਪੰਜਾਬ ਦੀਆਂ, ਮੈਂ Nepal ਤੋਂ ਸਰ ਆਈ, ਜਸਟ ਟ੍ਰੇਨ ਤੋਂ ਉਤਰੀ ਅਤੇ ਨਾਲ ਨਾਲ ਖੇਡਾਂ ਵਤਨ ਪੰਜਾਬ ਦੀਆਂ ਚੱਲ ਰਹੀਆਂ ਸੀ। ਮੈਂ ਉੱਥੇ ਪਾਰਟੀਸਪੇਟ ਕੀਤਾ 800 ਅਤੇ 1500 ਮੀਟਰ, ਉੱਥੋਂ ਮੇਰਾ ਗੋਲਡ ਹੈ।
ਹਾਂ।
ਹੁਣ ਡਿਸਟ੍ਰਿਕਟ ਦੀਆਂ ਸੰਡੇ ਇਹਦੇ ਵਿੱਚ ਦੇਖਦੇ ਹਾਂ। ਹਾਂਜੀ, ਪਹਿਲਾਂ ਬਲੋਕ ਦੀਆਂ ਸੀ, ਹਾਂਜੀ, ਹੁਣ ਡਿਸਟ੍ਰਿਕਟ ਦੀਆਂ ਹੋ ਰਹੀਆਂ 22 ਤਰੀਕ ਨੂੰ।
ਪਹਿਲਾਂ ਬਲਾਕ ਲੈਵਲ 'ਤੇ ਸੀ ਜਾਂ ਹੁਣ ਡਿਸਟ੍ਰਿਕਟ ਦੇ?
ਹਾਂਜੀ ਹਾਂਜੀ।
ਚੁਣੌਤੀਆਂ ਕਿੰਨੀਆਂ ਕੁ ਹੁੰਦੀਆਂ ਨੇ ਜਦੋਂ ਇੱਕ ਕੁੜੀ ਦੇ ਲਈ ਖੇਡ ਵੱਲ ਜੁੜਨਾ, ਕਿੰਨੀਆਂ ਕੁ ਚੁਣੌਤੀਆਂ ਆਉਂਦੀਆਂ ਨੇ? ਹੁਣ ਤੱਕ ਦੇ ਸਫ਼ਰ ਦੇ ਵਿੱਚ ਕਿੰਨੀਆਂ ਕੁ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ? ਕਹਿੰਦੇ ਮੰਨਿਆ ਜਾਂਦਾ ਵੀ ਕੁੜੀਆਂ ਦੇ ਲਈ ਟਫ ਵੀ ਹੁੰਦੀਆਂ ਨੇ ਕਈ ਫੀਲਡ।
ਹਾਂਜੀ ਸਰ, ਹੁੰਦੇ ਆ ਟਫ, ਪਰ ਮੈਂ ਕਦੇ ਮੰਨਿਆ ਨਹੀਂ। ਮੈਨੂੰ ਆਪਣੇ ਹਸਬੈਂਡ ਦੀ ਫੁੱਲ ਸਪੋਰਟ ਆ। ਉਹ ਮੈਨੂੰ ਕਹਿੰਦੇ ਤੂੰ ਗੇਮ ਕਰ, ਜਿੱਥੇ ਵੀ ਜਾਣਾ ਤੂੰ ਜਾ, ਮੈਂ ਤੇਰੇ ਨਾਲ ਆ। ਤਾਂ ਕਰਕੇ ਸਰ ਮੈਨੂੰ ਲੱਗਦਾ ਨਹੀਂ। ਬਾਕੀ ਮੇਰੇ ਘਰ ਦੇ ਬੜਾ ਬ੍ਰਦਰ, ਸਿਸਟਰ, ਡੈਡੀ, ਮੰਮਾ ਸਾਰੇ ਬੜੇ ਖੁਸ਼ ਹੁੰਦੇ ਆ ਕਿ ਤੂੰ ਇਸ ਫੀਲਡ ਦੇ ਵਿੱਚ ਗਈ ਹੈ। ਬੜੇ ਖੁਸ਼ ਹੁੰਦੇ ਆ ਸਾਰੇ, ਫਰੈਂਡ ਸਰਕਲ, ਫਰੈਂਡਸ ਵੀ ਬੜੀਆਂ ਖੁਸ਼ ਹੁੰਦੇ ਨੇ ਸਰ। ਮੋਟੀਵੇਸ਼ਨ ਹੈਗੀ ਹੈ ਮੇਰੇ ਨਾਲ ਸਭ ਦੀ, ਮਤਲਬ ਕਿਸੇ ਦਾ ਇੱਦਾਂ ਨਹੀਂ, ਕੋਈ ਨਹੀਂ ਮੈਨੂੰ ਮਤਲਬ ਡਿਸਕਰੇਜ ਕੋਈ ਨਹੀਂ ਕਰਦਾ, ਸਾਰੇ ਮੋਟੀਵੇਟ ਕਰਨ ਵਾਲੇ ਆ।
ਜਿਸ ਤਰ੍ਹਾਂ ਤੁਹਾਡਾ ਸਫ਼ਰ ਰਿਹਾ ਖੇਡਾਂ ਦੇ ਨਾਲ ਜੁੜਿਆ, ਤੁਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਖੇਡਾਂ ਦੇ ਨਾਲ ਜੁੜੇ ਰਹੇ, ਭਾਵੇਂ ਕਿ ਵਿੱਚ ਦੀ ਤੁਹਾਨੂੰ ਖੇਡ ਛੱਡਣੀ ਵੀ ਪਈ ਕਬੱਡੀ, ਤੇ ਬੱਚਿਆਂ ਨੂੰ ਕਿਵੇਂ ਖੇਡਾਂ ਦੇ ਨਾਲ ਜੋੜਿਆ ਜਾ ਸਕਦਾ, ਨੌਜਵਾਨ ਪੀੜ੍ਹੀ ਨੂੰ ਕਿਵੇਂ ਖੇਡਾਂ ਦੇ ਨਾਲ ਜੋੜਿਆ ਜਾ ਸਕਦਾ? ਕਿ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਕਾਫੀ ਜਿਹੜੇ ਨੌਜਵਾਨ ਨੇ, ਸਾਰੇ ਨਹੀਂ ਕਿਹਾ ਜਾ ਸਕਦਾ ਕਿ ਡਰੱਗ ਵੱਲ ਚਲੇ ਗਏ ਨੇ ਜਾਂ ਹੋਰ ਭੈੜੀਆਂ ਚੀਜ਼ਾਂ ਵੱਲ ਮੁੜ ਗਏ ਨੇ, ਉਹਨਾਂ ਨੂੰ ਕਿਵੇਂ ਖੇਡਾਂ ਵੱਲ ਮੋੜਿਆ ਜਾ ਸਕਦਾ? ਕਿਹੜੇ ਉਹ ਤਰੀਕੇ ਨੇ ਤੁਹਾਨੂੰ ਲੱਗਦਾ? ਤੁਸੀਂ ਇੱਕ ਟੀਚਰ ਵੀ ਹੋ, ਇੱਕ ਖਿਡਾਰੀ ਵੀ ਹੋ।
ਹਾਂਜੀ ਸਰ, ਮਤਲਬ ਮੇਰਾ ਤਾਂ ਇੱਕ ਮੰਨਣਾ ਕਿ ਜਦੋਂ ਬੱਚਾ ਗਰਾਊਂਡ 'ਚ ਆ ਜਾਂਦਾ ਨਾ, ਉਹ ਹਰ ਇੱਕ ਬੁਰੀ ਆਦਤ ਛੱਡ ਜਾਂਦਾ। ਗਰਾਊਂਡ ਇੱਕ ਸਾਡਾ ਇਹੋ ਜਿਹੀ ਚੀਜ਼ ਹੈ ਵੀ ਜਿੱਥੇ ਸਾਡੀਆਂ ਬੁਰੀਆਂ ਆਦਤਾਂ ਸਾਰੀਆਂ ਤਿਆਗੀਆਂ ਜਾਂਦੀਆਂ। ਮੈਂ ਖੁਦ ਆਪਣੇ ਸਕੂਲ ਦੇ ਵਿੱਚ ਬੱਚਿਆਂ ਦੀ ਕਬੱਡੀ ਟੀਮ ਤਿਆਰ ਕਰਾਈ ਹੈ। ਮੇਰੀ ਬਲੋਕ ਤੋਂ ਕਬੱਡੀ ਟੀਮ ਫਸਟ ਆਈ, ਮੈਂ ਖੁਦ ਉਹਨਾਂ ਨਾਲ ਖੇਡਦੀ ਸੀ। ਈਵਨ ਮੇਰੇ ਕੋਚ ਸਾਹਿਬ ਵੀ ਜਾਂਦੇ ਸੀ, ਉਹਨਾਂ ਨੂੰ ਤਿਆਰੀ ਕਰਵਾਉਂਦੇ ਸੀ, ਅਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰੇ ਬੱਚੇ ਉੱਥੋਂ ਫਸਟ ਆਏ। ਅਤੇ ਉਹ ਬੱਚੇ ਸਰ ਜਿਹੜੇ ਸਕੂਲ ਨਹੀਂ ਸੀ ਮੇਰੇ ਆਉਂਦੇ, ਰੈਗੂਲਰ ਨਹੀਂ ਸੀ ਉਹ ਬੱਚੇ, ਅਤੇ ਉਹ ਰੈਗੂਲਰ ਹੋਣ ਲੱਗ ਗਏ ਹੁਣ ਜਦ ਦੀ ਮੈਂ ਕਬੱਡੀ ਟੀਮ ਤਿਆਰ ਕੀਤੀ। ਉਹਨਾਂ ਨੂੰ ਲੱਗੇ ਵੀ ਨਹੀਂ, ਸਕੂਲ ਜਾਣਾ ਚਾਹੀਦਾ ਸਾਨੂੰ। ਮਤਲਬ ਬੜਾ ਇਹਦੇ ਨਾਲ ਫਾਇਦਾ ਮਿਲਦਾ ਬੱਚਿਆਂ ਨੇ। ਮੈਂ ਦੇਖਿਆ ਜੋ ਕਬੱਡੀ ਟੀਮ ਦੇ ਵਿੱਚ ਬੱਚੇ ਸੀ, ਜੋ ਬੱਚੇ ਸਾਨੂੰ ਲੱਗਦਾ ਸੀ ਵੀ ਨਹੀਂ ਪੜ੍ਹਦੇ, ਸਰ ਉਹ ਪੜ੍ਹਨ ਵੀ ਜ਼ਿਆਦਾ ਲੱਗ ਗਏ ਹੁਣ।
ਓਕੇ।
ਹਾਂਜੀ। ਅਤੇ
ਹੋਰ ਕਿਹੜੀਆਂ ਚੀਜ਼ਾਂ ਦੇ ਸੁਧਾਰ ਦੀ ਲੋੜ ਆ ਕਿ ਬੱਚਿਆਂ ਨੂੰ ਖੇਡਾਂ ਵੱਲ ਜੋੜਿਆ ਜਾ ਸਕੇ, ਵੀ ਜੇਕਰ ਉਹ ਕਮੀਆਂ ਦੂਰ ਹੋ ਜਾਣ ਤਾਂ ਹੋਰ ਖਿਡਾਰੀ ਨੇ ਜਿਹੜੇ ਪੰਜਾਬ ਦੇ ਵਿੱਚੋਂ ਓਲੰਪਿਕ ਪੱਧਰ 'ਤੇ ਪੈਦਾ ਹੋ ਸਕਦੇ ਨੇ?
ਸਰ ਐਕਚੁਅਲੀ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਆ ਫੋਨ, ਟੀਵੀ ਇਹ ਹੋ ਗਏ। ਬੱਚੇ ਸਾਰਾ ਦਿਨ ਇਹ ਕਹਿੰਦੇ ਵੀ ਅਸੀਂ ਫੋਨ 'ਤੇ ਬੈਠੇ ਰਹੀਏ। ਇਹਦੇ ਨਾਲ ਕੀ ਹੁੰਦਾ, ਬੱਚਿਆਂ ਦੇ ਦੇਖੋ ਇਫੈਕਟ ਪੈਂਦਾ, ਅਤੇ ਬੱਚੇ ਗਰਾਊਂਡ ਦੇ ਵਿੱਚ ਆਉਣਗੇ ਤਾਂ ਆਪਣੇ ਆਪ ਹੀ ਮੀਡੀਆ ਤੋਂ ਦੂਰ ਹੋਣਗੇ। ਬੱਚੇ ਗਰਾਊਂਡ ਨੂੰ ਟਾਈਮ ਦੇਣਗੇ, ਮੀਡੀਆ ਤੋਂ ਦੂਰ ਹੋਣਗੇ ਅਤੇ ਖੇਡਾਂ ਵੱਲ ਅੱਗੇ ਵਧਣਗੇ। ਮੈਨੂੰ ਲੱਗਦਾ ਜੇ ਬੱਚੇ ਸਾਰੇ ਗਰਾਊਂਡ 'ਚ ਆਉਣ ਲੱਗ ਗਏ ਨਾ, ਤਾਂ ਆਪਣੇ ਇੰਡੀਆ ਦਾ ਨਾਮ ਆ ਜਿਹੜਾ ਉਹ ਰੌਸ਼ਨ ਹੋ ਜਾਣਾ ਇੱਕ ਦਿਨ।
ਜਿਹੜਾ ਤੁਸੀਂ ਮੰਨਦੇ ਹੋ ਵੀ ਕਿ ਮੋਬਾਇਲ ਦੇ ਕਾਰਨ ਬੱਚੇ ਉਹ ਉਹਨਾਂ ਦਾ ਸਰੀਰ ਜਾਂ ਦਿਮਾਗ ਪੱਖੋਂ ਡਿਵੈਲਪ ਨਹੀਂ ਹੋ ਪਾਉਂਦਾ? ਛੋਟੇ ਛੋਟੇ ਬੱਚੇ ਨੂੰ ਆਪਾਂ ਮੋਬਾਇਲ ਫੜਾ ਦਿੰਦੇ ਹਾਂ, ਘਰ ਦੇ ਜਿਹੜੇ ਹੁੰਦੇ ਉਹਨਾਂ ਦੀ ਮਾਂ ਹੁੰਦੀ ਆ, ਉਹ ਕੰਮ ਕਰੀ ਜਾਂਦੇ ਨੇ, ਉਹ ਚੀਜ਼ ਨਾਲ ਫਰਕ ਪੈਂਦਾ ਬੱਚੇ ਦੇ ਦਿਮਾਗ 'ਤੇ, ਖੇਡਾਂ ਦੇ ਨਾਲ ਉਹ ਟੁੱਟਦੇ ਨੇ, ਮੋਬਾਇਲ ਕਿਤੇ ਨਾ ਕਿਤੇ ਪਾ ਰਿਹਾ ਪ੍ਰਭਾਵ ਮਾੜਾ?
ਹਾਂਜੀ ਸਰ, ਜ਼ਰੂਰ ਪਾ ਰਿਹਾ। ਬੱਚੇ ਫੋਨ 'ਤੇ ਹੁੰਦੇ ਆ। ਮੈਂ ਸਰ ਆਪਣੇ ਬੇਟੇ ਦੀ ਐਗਜੈਂਪਲ ਦਿੰਦੀ ਹਾਂ। ਇਹ ਫੋਨ 'ਤੇ ਹੁੰਦਾ, ਮੈਂ ਕਹਿੰਦੀ ਹਾਂ ਬੇਟਾ ਗਰਾਊਂਡ ਜਾਣਾ, ਮੰਮਾ ਨਹੀਂ, ਮੈਂ ਇੱਕ ਗੇਮ ਫੋਨ 'ਤੇ। ਮੈਂ ਕਿਹਾ ਨਹੀਂ, ਗਰਾਊਂਡ ਜਾਣਾ। ਸਰ ਉਸੇ ਟਾਈਮ ਇਹ ਫੋਨ ਛੱਡਦਾ ਅਤੇ ਗਰਾਊਂਡ 'ਚ ਆ ਕੇ 3 ਘੰਟੇ ਦਿੰਦਾ। ਤਾਂ ਮੈਨੂੰ ਲੱਗਦਾ ਵੀ ਉਹ 3 ਘੰਟੇ ਨਹੀਂ ਫੋਨ ਨੂੰ ਦੇਵੇ।
ਤਾਂ ਇਹਦੇ ਨਾਲ ਬੱਚੇ ਜਿਹੜੇ ਮੋਬਾਇਲ ਤੋਂ ਜ਼ਰੂਰ ਟੁੱਟਦੇ ਆ, ਗਰਾਊਂਡ ਵੱਲ ਆਉਂਦੇ ਆ ਅਤੇ ਆਪਣੀ ਫਿਟਨੈਸ ਵੱਲ ਧਿਆਨ ਦਿੰਦੇ ਆ।
ਕੁਝ ਇੱਕ ਹੁਣ ਜਿਸ ਤਰ੍ਹਾਂ ਵਿਊ ਲੈਣ ਦੇ ਚੱਕਰ ਵਿੱਚ ਰੀਲਾਂ ਦਾ ਦੌਰ ਚੱਲ ਪਿਆ, ਉਹ ਦੌਰ ਨੂੰ ਤੁਸੀਂ ਮੰਨਦੇ ਹੋ ਕਿਤੇ ਨਾ ਕਿਤੇ ਵੀ ਉਹ ਚੀਜ਼ ਵੀ ਖੇਡਾਂ ਦੇ ਨਾਲੋਂ ਤੋੜਦੀ ਆ? ਲੋਕ ਕਈ ਤਾਂ ਆਪਣੇ ਮਨ ਦੀ ਸੰਤੁਸ਼ਟੀ ਲਈ ਕਰਦੇ ਨੇ, ਇੱਕ ਤਾਂ ਪੱਕੇ ਹੀ ਲੱਗ ਜਾਂਦੇ ਨੇ ਪੱਕੇ ਤੌਰ 'ਤੇ, ਉਹ ਚੀਜ਼ ਵੀ ਪ੍ਰਭਾਵਿਤ ਕਰਦੀ ਹੈ ਕਿਤੇ ਨਾ ਕਿਤੇ, ਖੇਡਾਂ ਵੱਲੋਂ ਟੁੱਟਦਾ ਏ ਜਦੋਂ ਬੱਚਾ ਹੁੰਦਾ, ਉਹਨੂੰ ਉਧਰਲੇ ਪਾਸੇ ਚੱਕਰ ਪੈ ਜਾਂਦਾ, ਉਹ ਚਸਕਾ ਪੈ ਜਾਂਦਾ ਉਹ ਚੀਜ਼ ਦਾ।
ਹਾਂਜੀ ਸਰ, ਜ਼ਰੂਰ। ਜਦੋਂ ਰੀਲਾਂ ਦਾ ਚਸਕਾ ਪੈ ਜਾਂਦਾ, ਫਿਰ ਵਿਊ ਦੇਖਣੇ ਵੀ ਸਾਡੇ ਕਿੰਨੇ ਵਿਊ ਹੋ ਗਏ, ਕੀ ਕਮੈਂਟ ਆਇਆ। ਉਹ ਬੱਚਾ ਸਾਰਾ ਦਿਨ ਇਹੀ ਚੀਜ਼ ਦੇਖਦਾ ਰਹਿੰਦਾ, ਠੀਕ ਹੈ, ਉਹਨੂੰ ਕਿਸੇ ਸਿਰਫ ਰੀਲਾਂ ਬਣਾਉਣ ਤੱਕ ਮਤਲਬ ਰਹਿ ਜਾਂਦਾ। ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਸਾਰੇ ਬੱਚੇ ਗਰਾਊਂਡ ਨਾਲ ਜ਼ਰੂਰ ਜੁੜਨ, ਕਿਉਂਕਿ ਗਰਾਊਂਡ ਨਾਲ ਜੁੜਨਗੇ, ਮਿੱਟੀ ਦੇ ਵਿੱਚ ਆਉਣਗੇ, ਤਾਂ ਜ਼ਰੂਰ ਉਹਨਾਂ ਦੀ ਜਿਹੜੀ ਸ਼ਖਸੀਅਤ ਉੱਭਰ ਕੇ ਸਾਹਮਣੇ ਆਏਗੀ।
ਤਾਂ ਬੱਚੇ ਨੂੰ ਜਦੋਂ ਸਟਾਰਟਿੰਗ ਦੇ ਵਿੱਚੋਂ ਕਿੰਨੇ ਕੁ ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਲੱਗਦਾ ਕਿ ਬੱਚੇ ਨੂੰ ਗਰਾਊਂਡ ਵੱਲ ਜੋੜ ਦੇਣਾ ਚਾਹੀਦਾ ਹੈ, ਤਾਂ ਹੀ ਉਹਦਾ ਰੁਝਾਨ ਆ ਜਿਹੜਾ ਹੌਲੀ ਹੌਲੀ ਖੇਡਾਂ ਵੱਲ ਵਧੇਗਾ?
ਸਰ, ਬੱਚੇ ਨੂੰ 6-7 ਸਾਲ ਦੇ ਬੱਚੇ ਨੂੰ ਲੈ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ ਬੱਚੇ ਨੂੰ ਗਰਾਊਂਡ, ਕਿਉਂ ਗਰਾਊਂਡ 'ਚ ਆਏਗਾ, ਪਹਿਲਾਂ ਤਾਂ ਉਹ ਜਸਟ ਇਹ ਦੇਖੇਗਾ ਵੀ ਗਰਾਊਂਡ 'ਚ ਕਿੱਦਾਂ ਪ੍ਰੈਕਟਿਸ ਕਰਦੇ ਦੇਖੇਗਾ, ਉਹਦਾ ਹੌਸਲਾ ਵੱਧਦਾ। ਹੁਣ ਅਸੀਂ ਗਰਾਊਂਡ ਆਉਂਦੇ ਹਾਂ ਸਰ, ਅਸੀਂ ਮੈਡਲ ਲੈ ਕੇ ਆਉਂਦੇ ਹਾਂ, ਬਾਕੀ ਬਹੁਤ ਬੱਚੇ ਜਿਹੜੇ ਗਰਾਊਂਡ ਨਾਲ ਜੁੜ ਗਏ ਸਾਨੂੰ ਦੇਖ ਕੇ ਵੀ ਇੱਦਾਂ ਮੈਡਲ ਲੈ ਕੇ ਆਉਂਦੇ ਆ, ਸਾਨੂੰ ਵੀ ਮੈਡਲ ਮਿਲਣਾ, ਮਤਲਬ ਮੋਟੀਵੇਸ਼ਨ ਮਿਲਦੀ ਹੈ ਗਰਾਊਂਡ ਦੇ ਵਿੱਚ ਆ ਕੇ ਬੱਚਿਆਂ ਨੂੰ।
ਮਾਨਸਾ ਪਿੰਡ ਦੇ ਵਿੱਚ ਰਹਿਣ ਵਾਲੇ ਤੁਸੀਂ?
ਨਹੀਂ, ਮਾਨਸਾ ਸ਼ਹਿਰ ਦੇ ਵਿੱਚ।
ਸ਼ਹਿਰ ਦੇ ਵਿੱਚ ਰਹਿਣ ਵਾਲੇ।
ਹਾਂਜੀ।
ਤੇ ਕਿੰਨੇ ਕੁ ਨੌਕਰੀ ਲੈਣ ਦੇ ਲਈ ਕਿੰਨੀ ਕੁ ਸਟਰਗਲ ਕਰਨੀ ਪਈ? ਇਹ ਤਾਂ ਚਲੋ ਖੇਡ ਵਾਲਾ ਦੌਰ ਸੀ, ਨੌਕਰੀ ਲੈਣ ਦੇ ਲਈ ਕਿੰਨੀ ਕੁ ਮਿਹਨਤ ਕਰਨੀ ਪਈ? ਖੇਡਾਂ ਦੇ ਤੌਰ 'ਤੇ ਭਰਤੀ ਹੋਏ ਹੋ ਜਾਂ ਫਿਰ ਆਪਣੀ ਕੁਆਲੀਫਿਕੇਸ਼ਨ ਦੇ ਤੌਰ 'ਤੇ?
ਨਹੀਂ ਸਰ, ਮੈਂ ਕੁਆਲੀਫਿਕੇਸ਼ਨ ਦੇ TET test ਹੈ, ਟੈਟ ਦਾ ਟੈਸਟ, ਜੋ ਕਿ ਬਹੁਤ ਡਿਫੀਕਲਟ ਟੈਸਟ ਹੈ, ਮੈਂ ਉਹ ਕਲੀਅਰ ਕੀਤਾ 2011 ਦੇ ਵਿੱਚ। ਫਸਟ ਟੈਸਟ ਮੈਂ ਕਲੀਅਰ ਕਰ ਲਿਆ ਸੀ ਆਪਣਾ ਅਤੇ ਮੈਨੂੰ 2014 ਦੇ ਵਿੱਚ ਜੋਬ ਮਿਲ ਗਈ ਸੀ। ਮੇਰੇ ਡੈਡ ਦਾ ਇੱਕੋ ਇੱਕ ਸੁਪਨਾ ਸੀ, ਮੇਰੇ ਸਾਰੇ ਬੱਚੇ ਜਿਹੜੇ ਉਹ ਗੌਰਮੈਂਟ ਜੋਬ 'ਤੇ ਸੈਟਲ ਹੋਣ। ਅਤੇ ਜਦੋਂ ਮੈਨੂੰ ਜੋਬ ਮਿਲੀ ਸੀ, ਮੇਰੇ ਡੈਡੀ ਦੇ ਮਤਲਬ ਪੈਰ ਨਹੀਂ ਸੀ ਲੱਗ ਰਹੇ ਜ਼ਮੀਨ 'ਤੇ। ਬੜੇ ਅਸੀਂ ਚਾਰੋਂ ਮਤਲਬ ਬ੍ਰਦਰ ਸਿਸਟਰ ਸਾਰੇ ਜੋਬ 'ਤੇ, ਗੌਰਮੈਂਟ ਜੋਬ 'ਤੇ।
ਸਾਰੇ ਗੌਰਮੈਂਟ ਅਪਲਾਈ ਆ।
ਹਾਂਜੀ।
ਹੁਣ ਤੱਕ ਕਿੰਨੇ ਕੁ ਮੈਡਲ ਤੁਸੀਂ ਜਿੱਤ ਚੁੱਕੇ ਹੋ? ਕਿੰਨੇ ਕੁ ਮੈਂ ਦਿਖਾ ਰਹੇ ਸੀ ਤੁਸੀਂ, ਆਪਾਂ ਸ਼ਾਰਟਸ ਲੈ ਰਹੇ ਸੀ, ਕਾਫੀ ਮੈਡਲ ਨੇ, ਕਿੱਥੇ ਕਿੱਥੇ ਮੈਡਲ ਜਿੱਤੇ ਨੇ?
ਸਰ, ਮੈਂ ਇੱਕ ਸਾਲ ਦੇ ਵਿੱਚ 17 ਮੈਡਲ ਜਿੱਤ ਚੁੱਕੀ ਹਾਂ।
ਆਹ ਇੱਕ ਸਾਲ ਦੇ ਵਿੱਚ ਐਥਲੀਟ ਦੇ ਵਿੱਚ
ਇੱਕ ਸਾਲ ਦੇ ਵਿੱਚ, ਹਾਂਜੀ। Athlete ਦੇ ਵਿੱਚ ਮੇਰੇ 17 ਮੈਡਲ ਹੋ ਚੁੱਕੇ ਆ ਹੁਣ ਤੱਕ।
ਕਿੱਥੋਂ ਕਿੱਥੋਂ ਜਿੱਤੇ 17 ਮੈਡਲ?
ਸਰ, ਮੈਂ district level, state level, national level, ਖੇਡਾਂ ਵਤਨ ਪੰਜਾਬ ਦੀਆਂ, ਮੇਰਾ ਹਰ ਜਗ੍ਹਾ ਮੈਡਲ ਹੁੰਦਾ ਜੀ।
ਪੱਕਾ ਗੋਲਡ ਮੈਡਲ, ਹੋਰ ਕਿਸੇ ਨੂੰ ਨਹੀਂ ਲੈਣ ਦਿੰਦੇ?
ਪੱਕਾ ਗੋਲਡ ਮੈਡਲ, ਹਾਂਜੀ। ਨਹੀਂ ਸਰ, ਬਸ ਇੱਛਾ ਇਹੀ ਹੈ ਵੀ ਗੋਲਡ ਮੈਡਲ ਹੀ ਹੋਵੇ।
ਗੋਲਡ ਮੈਡਲ ਲਈ।
ਹਾਂਜੀ।
ਸਭ ਤੋਂ ਪਹਿਲਾਂ ਜਦੋਂ ਕਬੱਡੀ ਛੱਡਣ ਤੋਂ ਬਾਅਦ ਦੁਬਾਰੇ ਫਿਰ ਐਥਲੀਟ ਵੱਲ ਪੈਰ ਧਰਿਆ, ਤਾਂ ਪਹਿਲਾ ਮੈਡਲ ਕਿੱਥੋਂ ਜਿੱਤਿਆ ਸੀ? ਉਹ ਖੇਡ ਬੰਦ ਕਰਨ ਤੋਂ ਜਦੋਂ ਦੁਬਾਰਾ ਸ਼ੁਰੂ ਕੀਤੀ?
ਸਰ, ਮੈਂ ਐਕਚੁਅਲੀ ਜਿੰਮ ਸਟਾਰਟ ਕੀਤੀ, ਜਿੰਮ ਦੇ ਵਿੱਚ ਕੰਪੀਟੀਸ਼ਨ ਹੋਏ, ਮੈਂ ਉੱਥੇ ਵੀ ਹਮੇਸ਼ਾ ਫਸਟ ਆਉਂਦੀ ਸੀ।
ਓਕੇ।
ਜਿੰਮ ਦੇ ਵਿੱਚ ਪਲੈਂਕ ਹੋਲਡ, ਜੋ ਵੀ ਕੰਪੀਟੀਸ਼ਨ ਹੁੰਦੇ ਸੀ ਵੇਟ ਦੇ, ਮੈਂ ਹਮੇਸ਼ਾ ਫਸਟ ਹੁੰਦੀ ਸੀ। ਤਾਂ ਮੈਨੂੰ ਖੁਦ ਨੂੰ ਲੱਗ ਰਿਹਾ ਸੀ ਕਿ ਮੈਂ ਦੁਬਾਰਾ ਉਸ ਚੀਜ਼ ਵੱਲ ਆ ਰਹੀ ਹਾਂ। ਫਿਰ ਮੈਂ ਗਰਾਊਂਡ ਵੱਲ ਵਧੀ, ਫਿਰ ਮੈਂ ਡਿਸਟ੍ਰਿਕਟ ਦੇ ਵਿੱਚੋਂ ਮੈਡਲ ਲਿਆ, ਗੋਲਡ ਮੈਡਲ ਪਹਿਲਾਂ, ਫਿਰ ਸਟੇਟ, ਨੈਸ਼ਨਲ, ਫਿਰ ਮੇਰੇ ਮੈਡਲ ਆਉਂਦੇ ਰਹੇ।
ਹੁਣ ਓਲੰਪਿਕ ਦੀ ਤੁਸੀਂ ਕਿਹਾ ਵੀ ਓਲੰਪਿਕ ਦਾ ਸੁਪਨਾ ਹੈ, ਤੁਸੀਂ ਨੇ ਉੱਥੇ ਗੋਲਡ ਮੈਡਲ ਜਿੱਤਣਾ ਹੈ, ਤਾਂ ਕਿੰਨੀ ਕੁ ਤਿਆਰੀ ਉਹਦੇ ਲਈ ਕਰਨੀ ਪਏਗੀ? ਕਿੰਨਾ ਕੁ ਮਜ਼ਬੂਤ ਹੋ, ਕਿੰਨਾ ਕੁ ਜਨੂੰਨ ਆ ਉਸ ਮੈਡਲ ਜਿੱਤਣ ਦੇ ਲਈ ਓਲੰਪਿਕ ਦੇ ਲਈ?
ਸਰ, ਓਲੰਪਿਕ ਦੀ ਤਿਆਰੀ ਬਹੁਤ ਟਫ ਹੈ, ਪਤਾ ਉਹਦੇ ਲਈ ਆਪਣੇ ਆਪ ਨੂੰ ਪੂਰਾ ਕਿੱਲ ਕਰਨਾ ਪੈਣਾ ਅਤੇ ਮੈਂ ਉਹਦੇ ਲਈ ਰੈਡੀ ਹਾਂ।
ਮੈਂ ਉਹ ਕਰਨਾ, ਓਲੰਪਿਕਸ ਦੇ ਵਿੱਚ ਜਾਣਾ, ਬਸ ਮੇਰਾ ਇੱਕੋ ਇੱਕ ਸੁਪਨਾ ਹੁਣ ਵੀ ਓਲੰਪਿਕਸ ਦੇ ਵਿੱਚ ਜਾਣਾ ਤੇ ਮਿਹਨਤ ਬਹੁਤ ਕਰਨੀ ਪੈਣੀ ਆ ਤੇ ਉਹ ਮੈਂ ਕਰਾਂਗੀ। ਮੈਂ ਹੁਣ ਸਵੇਰ ਮਾਰਨਿੰਗ ਟਾਈਮ ਵੀ ਕੱਢਿਆ ਕਰਨਾ ਆਪਣੇ ਲਈ, ਤੇ ਮੈਂ ਸੋਚਿਆ 3 ਵਜੇ ਉੱਠ ਜਾ ਕਰਾਂਗੀ, ਕੋਈ ਗੱਲ ਨਹੀਂ।
ਹੁਣ ਜ਼ਿਆਦਾ ਜਾਣੀ ਕਿ ਜਿਵੇਂ ਪਹਿਲਾਂ 2-2.5 ਘੰਟੇ ਦਿੰਦੇ ਸੀ, ਹੁਣ ਵੱਧ ਡਬਲ ਦੇਣਾ ਪੈਣਾ ਸਮਾਂ।
ਹਾਂਜੀ, ਡਬਲ ਸਮਾਂ ਦੇਣਾ ਪੈਂਦਾ। ਹੁਣ ਸਕੂਲ ਵੀ ਜਾਣਾ ਹੁੰਦਾ, ਬੱਚਿਆਂ ਦੀ ਜ਼ਿੰਮੇਵਾਰੀਆਂ ਵੀ ਨੇ, ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਨੇ, ਪਰ ਜੋ ਜਨੂੰਨ ਆ ਉਹ ਜਨੂੰਨ ਹੈ ਜੀ।
ਇਹ ਕਿਵੇਂ ਮੇਨਟੇਨ ਕਰਦੇ ਹੋ ਬੱਚਿਆਂ ਨੂੰ ਵੀ ਸੰਭਾਲਣਾ ਆਪਣਿਆਂ ਨੂੰ, ਗਾਹਾਂ ਸਕੂਲ ਵਾਲੇ ਬੱਚੇ ਵੀ ਨੇ, ਉਹ ਡਿਊਟੀ ਵੀ ਨਿਭਾਉਣੀ ਆ ਟੀਚਰ ਵਾਲੀ, ਖੇਡ ਵਾਲੀ ਡਿਊਟੀ ਵੀ ਨਿਭਾਉਣੀ ਆ, ਇੰਨੀਆਂ ਚੀਜ਼ਾਂ ਇੱਕ ਸਮੇਂ ਦੇ ਵਿੱਚ ਕਰਨੀਆਂ, ਉਹ ਸਮੇਂ ਦੇ ਵਿੱਚੋਂ ਸਮਾਂ ਕੱਢਣਾ, ਆਪਣੇ ਲਈ ਵੀ ਸਮਾਂ ਕੱਢਣਾ ਬਹੁਤ ਔਖਾ ਸਮਾਂ ਹੁੰਦਾ। ਇਸ ਤਰ੍ਹਾਂ ਕਿਵੇਂ ਉਹ ਮੇਨਟੇਨ ਕਿਵੇਂ ਕਰ ਲੈਂਦੇ ਹੋ ਸਾਰੀਆਂ ਚੀਜ਼ਾਂ?
ਮੈਂ ਨਾ ਇੱਕ ਮੇਰਾ ਸੈਮੀਨਾਰ ਹੋਇਆ ਸੀ ਹੁਣ ਤੇ ਮੈਨੂੰ ਕਿਸੇ ਟੀਚਰ ਨੇ ਸੇਮ ਕੁਐਸਚਨ ਪੁੱਛਿਆ, ਮੈਮ ਤੁਸੀਂ 24 ਘੰਟੇ ਨੂੰ 48 ਘੰਟੇ ਕਿੱਦਾਂ ਬਣਾ ਰਹੇ ਹੋ? ਉਹਨਾਂ ਨੇ ਮੈਨੂੰ ਇਹੀ ਪੁੱਛਿਆ।
ਬਿਲਕੁਲ।
ਇਹ ਬਸ ਹੀ ਜਦੋਂ ਜਨੂੰਨ ਹੋਵੇ ਨਾ ਕਹਿੰਦੇ ਫਿਰ 24 ਦੇ 48 ਘੰਟੇ ਬਣ ਜਾਂਦੇ ਆ। ਮੇਰੇ ਲਈ ਉਹੀ ਬਣੇ ਹੋਏ ਨੇ। ਮੈਂ ਇੱਕ ਮਿੰਟ ਵੀ ਆਪਣੀ ਲਾਈਫ ਦਾ ਵੇਸਟ ਨਹੀਂ ਕਰਦੀ, ਮਤਲਬ ਮੇਰੇ ਲਈ ਇੱਕ ਇੱਕ ਮਿੰਟ ਕੀਮਤੀ ਹੈ, ਮੈਂ ਉਹਦੀ ਮਤਲਬ ਰਿਸਪੈਕਟ ਕਰਦੀ ਹਾਂ। ਤੇ ਮੈਨੂੰ ਪਤਾ ਵੀ ਕਿੱਦਾਂ ਮੈਂ ਸਰ ਸਕੂਲ ਤੋਂ ਆ ਕੇ ਮੈਂ ਕਦੇ ਮਤਲਬ ਰੈਸਟ ਨਹੀਂ ਕੀਤੀ, ਕਦੇ ਮੈਨੂੰ ਇਹ ਨਹੀਂ ਹੁੰਦਾ ਮੈਂ ਫੋਨ ਵੱਲ ਦੇਖਾਂ। ਜਦੋਂ ਮੈਨੂੰ ਕੋਈ ਮੇਰੀ ਇੱਕ ਫਰੈਂਡ ਆ ਉਹ ਮੈਸੇਜ ਕਰਦੀ, ਮੈਨੂੰ ਪਹਿਲਾਂ ਰਿੰਗ ਕਰਦੀ ਆ, ਉਹਨੂੰ ਪਤਾ ਉਹਨੇ ਮੈਸੇਜ ਨਹੀਂ ਪੜ੍ਹਨਾ, ਉਹ ਮੈਨੂੰ ਰਿੰਗ ਕਰੂਗੀ, ਤੂੰ ਮੈਸੇਜ ਤਾਂ ਪੜ੍ਹਨਾ ਨਹੀਂ। ਸਰ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ ਦੇਖਣ ਦਾ, ਮਤਲਬ ਬਹੁਤ ਘੱਟ ਸਰ, ਬਹੁਤ ਘੱਟ, ਟਾਈਮ ਹੀ ਨਹੀਂ ਹੁੰਦਾ ਸਰ।
ਨਹੀਂ ਚਲਾਉਂਦੇ ਫੋਨ, ਘੱਟ ਚਲਾਉਂਦੇ ਹੋ?
ਇੱਕ ਸਕੂਲ ਇੰਚਾਰਜ ਹੋਣ ਕਰਕੇ ਮੈਨੂੰ ਡਾਕਾਂ ਬੜੀਆਂ ਆਉਂਦੀਆਂ ਤੇ ਉਹ ਵੀ ਫਿਰ ਮੈਂ ਜੇ ਮੈਂ ਖਾਣਾ ਵੀ ਖਾ ਰਹੀ ਹੋਵਾਂ ਨਾ ਸਕੂਲ ਦੀ ਡਾਕ, ਜੇ ਮੈਂ ਖਾਣਾ ਖਾਂਦੇ ਉਹ ਡਾਕ ਪਹਿਲਾਂ ਕਲੀਅਰ ਕਰਦੀ ਹਾਂ, ਮੈਨੂੰ ਤਾਂ ਫਿਰ ਮੈਂ ਭੁੱਲ ਨਾ ਜਾਵਾਂ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you sir.
ਤਾਂ ਐਥਲੀਟ ਸਾਡੇ ਨਾਲ ਸੀ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਈ ਸੀ, ਤਾਂ 3 ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਨੇ। Nepal ਦੇ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ ਤਾਂ ਉੱਥੇ ਇਹਨਾਂ ਨੇ ਬਾਜੀ ਮਾਰੀ ਆ, ਤਾਂ ਪੂਰੇ ਇਲਾਕੇ ਦਾ ਨਾਮ ਚਮਕਾਇਆ ਤੇ ਆਪਣੇ ਮਾਪਿਆਂ ਦਾ ਨਾਮ ਵੀ ਵੱਡੇ ਪੱਧਰ ਤੇ ਰੋਸ਼ਨ ਕੀਤਾ ਹੈ। ਤੇ ਦੂਜੀ ਗੱਲ ਇਹ ਵੀ ਹੈ ਕਿ ਇੱਕ ਸਾਲ ਦੇ ਵਿੱਚ 17-18 ਦੇ ਕਰੀਬ ਨੇ ਜਿਹੜੇ ਇਹਨਾਂ ਨੇ ਗੋਲਡ ਮੈਡਲ ਜਿੱਤੇ ਨੇ। ਤਾਂ ਸਰਕਾਰੀ ਨੌਕਰੀ ਵੀ ਕਰ ਰਹੇ ਨੇ, ਸਕੂਲ ਦੇ ਇੰਚਾਰਜ ਵੀ ਨੇ, ਆਪਣੇ ਬੱਚਿਆਂ ਨੂੰ ਵੀ ਪਾਲ ਰਹੇ ਨੇ ਤੇ ਦੂਜੇ ਪਾਸੇ ਖੇਡਾਂ ਦੇ ਵੱਲ ਵੀ ਜਿਹੜਾ ਲਗਾਅ ਇਹਨਾਂ ਦਾ ਵੱਧਦਾ ਜਾ ਰਿਹਾ। ਤਾਂ ਹੁਣ ਇਹਨਾਂ ਨੇ ਇੱਕੋ ਹੀ ਮਨ ਦੇ ਵਿੱਚ ਧਾਰ ਲਿਆ ਕਿ ਭਾਰਤ ਦਾ ਨਾਂ ਪੂਰੀ ਦੁਨੀਆ ਤੇ ਚਮਕਾਉਣਾ ਹੈ, ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰਨਾ, ਤਾਂ ਉੱਥੋਂ ਗੋਲਡ ਮੈਡਲ ਲੈ ਕੇ ਆਉਣਾ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਮੋਹਾਲੀ, ਪਿੰਡ ਜੰਡਪੁਰ।